Audio Jungle. Audio Jungle.
Shromi committee 'ਚੋਂ ਬੇਨਿਯਮੀਆਂ ਦਾ ਬਹਾਨਾ ਬਣਾ ਕੇ ਫਾਰਗ ਕੀਤੇ ਗਏ ਮੁਲਾਜ਼ਮਾਂ ਨੇ ਆਪਣੀ ਨੌਕਰੀ ਬਹਾਲ ਕਰਵਾਉਣ ਦੀ ਮੰਗ ਨੂੰ ਲੈ ਕੇ ਮੁੜ shromi kmeti ਦੇ ਖਿਲਾਫ ਝੰਡਾ ਚੁੱਕ ਲਿਆ ਹੈ। shromi kmeti ਦੇ ਮੁੱਖ ਦਫ਼ਤਰ ਦੇ ਬਾਹਰ ਸ਼ਾਂਤਮਈ ਢੰਗ ਨਾਲ ਧਰਨਾ ਲਾ ਕੇ ਫਾਰਗ ਮੁਲਾਜ਼ਮ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਰਹੇ, ਜਿਨ੍ਹਾਂ ਨੂੰ ਕੁਝ ਧਾਰਮਿਕ ਜਥੇਬੰਦੀਆਂ ਵੱਲੋਂ ਸਮਰਥਨ ਦੇਣ ਦਾ ਐਲਾਨ ਵੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਰਣਜੀਤ ਸਿੰਘ ਖਾਲੜਾ, ਜਗਦੀਪ ਸਿੰਘ ਤੇ ਜਰਨੈਲ ਸਿੰਘ ਨੇ ਕਿਹਾ ਕਿ shromi kmeti ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਤੇ ਬਾਕੀ ਅਹੁਦੇਦਾਰਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਆਖਿਰ ਸਾਡਾ ਕਸੂਰ ਕੀ ਹੈ? ਅਸੀਂ shromi kmeti ਦੇ ਕਿਹੜੇ ਨਿਯਮਾਂ ਦੀ ਉਲੰਘਣਾ ਕੀਤੀ ਹੈ ਕਿ ਸਾਨੂੰ ਨੌਕਰੀ ਤੋਂ ਕੱਢ ਕੇ ਭੁੱਖੇ ਮਰਨ ਦੇ ਰਾਹ ਤੇ ਤੋਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਅਸੀਂ ਦੋ ਵਾਰ ਧਰਨਾ ਲਗਾਇਆ ਸੀ ਤੇ shromi kmeti ਅਧਿਕਾਰੀਆਂ ਵੱਲੋਂ ਨੌਕਰੀ ਬਹਾਲ ਕਰਨ ਦਾ ਭਰੋਸਾ ਦੇਣ ਤੇ ਧਰਨਾ ਚੁੱਕ ਲਿਆ ਸੀ, ਪਰ ਦੋਨੋਂ ਵਾਰ ਸਾਡੀਆਂ ਭਾਵਨਾਵਾਂ ਨਾਲ ਖੇਡਿਆ ਗਿਆ, ਜਿਸ ਕਾਰਨ ਫਾਰਗ ਮੁਲਾਜ਼ਮਾਂ 'ਚ ਭਾਰੀ ਰੋਸ ਹੈ। ਇਸ ਸੰਬੰਧ 'ਚ ਜਦੋਂ ਭਾਈ ਗੋਬਿੰਦ ਸਿੰਘ ਲੌਂਗੋਵਾਲ ਨਾਲ ਜਦੋਂ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਫਾਰਗ ਮੁਲਾਜ਼ਮਾਂ ਦਾ ਮਾਮਲਾ ਵਿਚਾਰਨ ਲਈ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਿਆ ਹੈ। ਕਮੇਟੀ ਦਾ ਜੋ ਵੀ ਫੈਸਲਾ ਹੋਵੇਗਾ, ਉਸ ਨੂੰ ਲਾਗੂ ਕੀਤਾ ਜਾਵੇਗਾ।
ਮੇਰਾ ਨਾਮ ਅਜੀਤ ਸਿੰਘ ਹੈ ਜੀ।
ਇੱਕ ਮਿੰਟ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਅਜੀਤ ਸਿੰਘ ਜੀ।
ਹਾਂਜੀ, ਅੱਜ ਧਰਨਾ ਦਿੱਤਾ, ਕਾਹਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡਾ ਗੁਰੂ ਪਿਆਰੀ ਸਾਧ ਸੰਗਤ ਜੀ ਧਰਨਾ ਇਸੇ ਮੁਤਲਕ ਆ ਕਿ ਇਹ ਜਿਹੜੇ ਪੰਜ ਸੌ ਤੇਈ ਬੰਦੇ ਇਹਨਾਂ ਨੇ ਬਿਨਾਂ ਵਜ੍ਹਾ ਤੋਂ ਮੁਲਾਜ਼ਮ ਫਰਾਰ ਕੀਤੇ ਆ, ਫਰਾ- ਫਾਰਗ ਕੀਤੇ ਆ, ਉਹਨਾਂ ਬਾਰੇ ਵਾਰ-ਵਾਰ ਇਹ ਧਰਨਾ ਦਿੰਦੇ ਆ। ਵਾਰ-ਵਾਰ ਇਹ ਕਦੀ ਕਿਸੇ ਸਕੱਤਰ ਨੂੰ ਮਿਲਦੇ ਆ ਅਸੀਂ, ਕਦੀ ਕਿਸੇ ਨੂੰ ਮਿਲਦੇ ਆ, ਸਾਡੀ ਕੋਈ ਬਾਂਹ ਨਹੀਂ ਫੜ ਰਿਹਾ। ਲਾਰਾ ਲੱਪਾ ਸਾਡੇ ਨਾਲ ਲਾਈ ਜਾਂਦੇ ਆ। ਪਰ chandigarh ਜਾ ਕੇ ਅਸੀਂ ਲੌਂਗੋਵਾਲ ਸਾਹਿਬ ਨੂੰ ਮਿਲੇ ਆ, ਜੇ ਅੰਤਰਿਮ ਕਮੇਟੀ ਨੂੰ ਮਿਲਦੇ ਆ, ਕਹਿੰਦੇ ਸਾਡੀ ਵੱਸ ਦੀ ਗੱਲ ਨਹੀਂ ਗੀ ਜੀ। ਇਹ ਬੀਬੀਆਂ ਬੱਚੇ ਛੱਡ ਕੇ ਆਈਆਂ, ਕੰਮ ਛੱਡ ਕੇ, ਸਾਨੂੰ ਜ਼ਿਆਦਾ ਸਪਸ਼ਟ ਜਵਾਬ ਦੇ ਦੇਣ, ਅਸੀਂ ਤੁਹਾਨੂੰ ਚੁੱਕ ਕੇ ਉੱਥੇ ਸੁੱਟ, ਤੁਹਾਡੇ ਸਾਹਮਣੇ ਕਹਿੰਦੇ ਗਏ ਜੀ ਲਿਆਓ ਬੰਦੇ ਚੁੱਕ ਕੇ ਸੁੱਟ ਦਿਓ ਇਹਨਾਂ ਨੂੰ। ਇਹੋ ਜਿਹੇ ਸਾਨੂੰ ਧਮਕੀਆਂ ਮਿਲ ਰਹੀਆਂ। ਬਾਕੀ ਇਹਨਾਂ 'ਚੋਂ ਕੋਈ ਨਜਾਇਜ਼ ਆ, ਨਜਾਇਜ਼ ਆ, ਸਾਡੇ ਨਾਲ ਮੀਟਿੰਗ ਹੋਣ, ਸਾਡੇ ਬੰਦੇ ਬਹਿਣ, ਸਾਨੂੰ ਦੱਸਣ ਕੀ ਇਹ ਬੰਦਾ ਐਦਾਂ ਨਜਾਇਜ਼ ਆ, ਉਹਨੂੰ ਕੱਢ ਦੇਣ, ਉਹਨੂੰ ਕੱਢ ਦੇਣੇ। ਲੇਕਿਨ ਇਹ ਧੱਕੇਸ਼ਾਹੀ ਇਦਾਂ ਹੀ ਜੀ। ਪੰਜ ਸੌ ਤੇਈ, ਪੰਜ ਸੌ ਤੇਈ, ਕਿਸੇ ਦਾ ਹਸਬੈਂਡ ਡਿਊਟੀ ਦੌਰਾਨ ਮਰਿਆ, ਉਹ ਬੀਬੀ ਵੀ ਕੱਢਤੀ। ਕਿਸੇ ਦੀ ਬੇਟੀ, ਉਹ ਉਹਦਾ ਪਿਓ ਮਤਲਬ ਅਸਮਰੱਥ ਹੋ ਗਿਆ ਡਿਊਟੀ ਦੇਣ ਤੋਂ, ਉਹਨੇ ਨੌਕਰੀ ਕੀਤੀ, ਉਹਨੂੰ ਵੀ ਕੱਢਤਾ। ਦੱਸੋ ਕੀ ਬੇਨਿਯਮੀਆਂ ਚ?
ਤੁਹਾਨੂੰ ਕੱਲ ਦਾ ਟਾਈਮ ਦੇਣ ਦੇ, ਕਾਹਦਾ ਗੱਲੋਂ ਦੇਣ ਦੇ?
ਕੱਲ ਦਾ ਟਾਈਮ ਜੀ ਸਾਨੂੰ ਦਿੰਦੇ ਨੂੰ ਛੇ ਮਹੀਨੇ ਹੋ ਗਏ ਜੀ। ਕੱਲ ਦਾ ਟਾਈਮ ਕਿਉਂ ਪਤਾ ਨਹੀਂ ਇਹ ਕਿਉਂ ਦਿੰਦੇ, ਕੀ ਰਾਜਨੀਤੀ, ਸਾਨੂੰ ਇਸ ਗੱਲ ਦਾ ਪਤਾ ਸਾਨੂੰ ਇਸ ਗੱਲ ਦਾ ਪਤਾ ਨਹੀਂ ਕਿ ਕੱਲ ਨੂੰ ਇਹ ਕੀ ਕਹਿ ਰਹੇ ਨੇ। ਕੱਲ ਨੂੰ ਕਿੰਨੇ ਸਾਡੇ ਦੂਜੇ ਬਾਰਾ ਦੁਬਾਰਾ ਕਿਹੜੇ ਸਕੱਤਰ ਨੇ ਸਾਡੇ ਨਾਲ ਕੇ ਗੱਲ ਕਰਨੀ, ਸਾਨੂੰ ਕੋਈ ਪਤਾ ਨਹੀਂ।
ਤੁਹਾਡੀ ਮੰਗ ਕੀ ਹੈ ਅਸਲੀ ਮੰਗ ਕੀ ਹੈ?
ਸਾਡੀ ਮੰਗ ਇਹ ਹੈ ਜੀ, ਸਾਨੂੰ ਨਿਯਮਾਂ ਅਨੁਸਾਰ ਜਿੱਦਾਂ ਸਾਨੂੰ ਫਾਰਗ ਕੀਤਾ ਵਾ, ਸਾਡੇ ਬੱਚਿਆਂ ਨੂੰ ਫਾਰਗ ਕੀਤਾ, ਉਸ ਤਰ੍ਹਾਂ ਹੀ ਸਾਨੂੰ ਡਿਊਟੀਆਂ ਦੇ ਡਿਊਟੀਆਂ ਸਾਨੂੰ ਇਹਨਾਂ ਨੂੰ ਡਿਊਟੀਆਂ ਮਤਲਬ ਦੇਣ।
ਠੀਕ ਹੈ ਜੀ। ਸਾਡੀ ਇਹੀ ਮੁੱਖ ਮੰਗ ਆ ਕਿ ਸਾਨੂੰ ਖੱਜਲ ਖਰਾਬ ਨਾ ਕਰਨ, ਸਾਨੂੰ ਸਾਡਾ ਬਣਦਾ ਹੱਕ ਦੇਣ। ਜਿਹੜੀ ਇਕੱਤੀ ਮਾਰਚ ਤੋਂ ਇਹਨਾਂ ਦੋ ਹਜ਼ਾਰ ਸਤਾਰਾਂ ਤੋਂ ਇਹਨਾਂ ਨੂੰ ਫਾਰਗ ਕੀਤਾ, ਉਸੇ ਉੱਥੇ ਤੋਂ ਉਹ ਉਹ ਕੈਟਾਗਰੀ ਦੇ ਹਿਸਾਬ ਨਾਲ ਇਹਨਾਂ ਨੂੰ ਆਪਣੇ ਡਿਊਟੀਆਂ ਤੇ ਬਹਾਲ ਕਰ ਦੇਣ।
ਕਿੰਨੇ ਦਿਨ ਵਾਸਤੇ ਧਰਨੇ ਤੇ ਬੈਠੇ ਜੇ ਤੁਸੀਂ ਤੇ ਭੁੱਖ ਹੜਤਾਲ ਰੱਖੀ ਕਿ ਕੀ?
ਵੇਖੋ ਜੀ, ਅੱਗੇ ਇਹਨਾਂ ਸਾਨੂੰ ਉਠਾਤਾ, ਅਸੀਂ ਸਹੁੰਆਂ ਖਵਾਤੀ, ਇਹ ਦਰਬਾਰ ਸਾਹਿਬ ਜਾ ਕੇ ਵਿਜੇ ਸਿੰਘ ਸਕੱਤਰ ਹੁਣ ਤੁਹਾਡੇ ਸਾਹਮਣੇ ਗਏ ਨੇ। ਸਾਡੇ ਬੱਚੇ ਉਠਾ ਤਾ ਕਿ ਅਸੀਂ ਆਓ ਜੀ, ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਕੁਛ ਨਹੀਂ ਕੀਤਾ। ਲੌਂਗੋਵਾਲ ਸਾਹਿਬ ਨੂੰ ਮਿਲਾਇਆ chandigarh, ਮੈਂ ਖੁਦ ਗਿਆ, ਮੇਰੀ ਬੇਟੀ ਹੈ ਇਹਨਾਂ 'ਚ, ਅਸੀਂ ਗਏ ਲੌਂਗੋਵਾਲ ਸਾਹਿਬ ਨੇ, ਮੈਂ ਇਹਨਾਂ ਨੂੰ ਇਹ ਵੀ ਵਾਸਤਾ ਦਿੱਤਾ ਕਿ ਸਾਢੇ ਪੰਜ ਸੌ ਸਾਲਾਂ ਦੇ ਤੁਸੀਂ ਦੇਸਾਂ ਵਿਦੇਸ਼ਾਂ ਤੋਂ ਸੰਗਤ ਸੱਦਣ ਡਏ ਜੇ, ਤੁਸੀਂ ਸਿੱਖੀ ਨਾਲ ਜੋੜਨ ਡਏ ਜੇ, ਲੇਕਿਨ ਇਹ ਕਿਹੜੇ ਪੰਜ ਪੰਜ ਸੱਤ ਸੱਤ ਹਜ਼ਾਰ ਦੇ ਬੰਦੇ ਤੁਸੀਂ ਭਰਤੀ ਕੀਤੇ ਆ, ਬੀਬੀਆਂ ਭਰਤੀ ਕੀਤੀਆਂ, ਉਹਨਾਂ ਨੂੰ ਤੁਸੀਂ ਧੱਕੇ ਮਾਰੇ ਕੱਢਣ ਡਏ ਜੇ। ਕੀ ਉਹ ਅੰਮ੍ਰਿਤਧਾਰੀ ਨਹੀਂ? ਕੀ ਉਹ ਸਿੱਖੀ ਨਾਲ ਸਿੱਖੀ ਤੋਂ ਬਾਹਰ ਜਾਣ ਡਏ ਆ? ਸਾਡੀਆਂ ਇਹੀ ਆ ਕਿ ਕੀ ਕਸੂਰ ਇਹਨਾਂ ਦਾ? ਜਾਂ ਇਹਨਾਂ ਕੋਈ ਗਲਤੀ ਕੀਤੀ ਹੋਵੇ ਡਿਊਟੀ ਤੇ ਤਾਂ ਕੱਢੋ। ਫਿਰ ਪੰਜ ਸੌ ਤੇਈ ਦੇ ਤੇਈ ਬੇਨਿਯਮੀਆਂ ਕਿੱਦਾਂ ਹੋ ਗਈਆਂ? ਜੇ ਪੰਜ ਸੌ ਤੇਈ ਦੀ ਨਿਯਮੀਆਂ ਤੋਂ ਉਹਨਾਂ ਉਹਨਾਂ ਪ੍ਰਧਾਨਾਂ ਨੂੰ ਕਿਉਂ ਨਹੀਂ ਤਲਬ ਕੀਤਾ? ਜਿਨ੍ਹਾਂ ਨੇ ਇਹ ਭਰਤੀ ਕੀਤੀ ਉਹਨਾਂ ਨੂੰ ਕਿਉਂ ਨਹੀਂ ਤਲਬ ਕੀਤਾ ਗਿਆ? ਜਿਹੜੀਆਂ ਪਹਿਲੀਆਂ ਅੰਤਰਿਮ ਕਮੇਟੀਆਂ ਜਿਨ੍ਹਾਂ ਨੇ ਇਹਨੂੰ ਭਰਤੀ ਕੀਤਾ ਉਹਨਾਂ ਨੂੰ ਕਿਉਂ ਨਹੀਂ ਤਲਬ ਕੀਤਾ ਗਿਆ? ਇਹਨਾਂ ਨੂੰ ਕਿਉਂ ਖੱਜਲ ਖਰਾਬ ਕਰ ਰਹੇ?
ਮੱਕੜ ਦੀ ਭਰਤੀ ਆ।